ਇਹਨਾਂ ਦੀ ਸੂਈ, ਇਹਨਾਂ ਦੀ ਨੀਤ ਇਹ ਬਣੀ ਆ ਵੀ ਜਿਹੜੀ ਇਹ ਜ਼ਮੀਨ ਹੈ, ਉਪਜਾਊ ਜ਼ਮੀਨ, ਇਹ ਕਿਸਾਨਾਂ ਤੋਂ ਹੱਥ ਖੜੇ ਕਰਕੇ ਛਾਲ ਮਾਰ ਕੇ ਬਾਹਰ ਨਿਕਲੇ ਆਉਣੇ। ਅਸੀਂ ਹੁਣ ਤੰਗ ਆ, ਸਾਨੂੰ ਪੈਸੇ ਦੀ ਲੋੜ ਹੈ, ਆਪਦੀ ਲੋੜ ਪੂਰੀ ਕਰਨ ਵਾਸਤੇ ਅਸੀਂ ਜ਼ਮੀਨ ਵੇਚਾਂਗੇ, ਇਹੀ ਚਾਹੁੰਦੇ ਨੇ। ਹੱਥ 'ਚ ਤਾਂ ਕੁਛ ਨਹੀਂ ਫੜਾਇਆ ਹੁੰਦਾ, ਐਂ ਤਾਂ ਕੁਛ ਨਹੀਂ। ਹਾਂ ਹੂੰ ਤੇ ਕਿੰਨਾ ਭਰੋਸਾ ਕਰੀਏ, ਉਹ ਤੁਹਾਨੂੰ ਪਤਾ ਵੀ ਅਸੀਂ ਹਾਂ ਹੂੰ ਸੁਣਦਿਆਂ ਨੂੰ ਸਾਨੂੰ ਬਹੁਤ ਸਾਲ ਹੋ ਗਏ। ਮੰਤਰੀ ਬਾਦਲ ਵੀ ਇਹ ਕਹਿੰਦਾ ਰਹਿੰਦਾ, ਪਰ ਅਮਰਿੰਦਰ ਵੀ ਇਹ ਕਹਿੰਦਾ ਹੁੰਦਾ, ਚੰਨੀ ਵੀ ਇਹ ਕਹਿੰਦਾ ਰਿਹਾ। ਇਹ ਹੁਣ ਚੌਥੇ ਮੁੱਖ ਮੰਤਰੀ ਨੇ, ਚਾਰ ਪੰਜ ਮੁੱਖ ਮੰਤਰੀ ਅਸੀਂ ਦੇਖ ਲਏ। ਮੈਨੂੰ ਲੱਗਦਾ ਵੀ ਹਰ ਮੀਟਿੰਗ ਦੇ ਵਿੱਚ ਐ ਬਹੁਤ ਕਾਹਲ ਹੁੰਦੀ ਹੈ ਵੀ ਛੇਤੀ ਮੁੱਖ ਮੰਤਰੀ ਸਾਹਿਬ ਨੇ ਜਾਣਾ, ਇਹਨਾਂ ਨੇ ਜਹਾਜ਼ ਚੜ੍ਹਨਾ, ਜੇ ਤਾਂ ਜਾਣਗੇ ਛੇਤੀ ਕਰੋ ਛੇਤੀ ਕਰੋ ਨਿਬੇੜਦੇ। ਜਦੋਂ ਛੇਤੀ ਦੇ ਵਿੱਚ ਫਿਰ ਹੁੰਦਾ ਹੋਇਆ ਜਾਂ ਕੁਛ ਹੀ ਹੁੰਦਾ। ਕਿਸਾਨ ਕੋਲੇ ਪੈਲੀ ਵੀ ਹੈਗੀ ਆ, ਉਹਦੇ ਕੋਲੇ ਸਾਧਨ ਵੀ, ਟਰੈਕਟਰ ਦੇ ਸਾਧਨ ਹੈਗੇ ਨੇ, ਉਹਦੇ ਕੋਲੇ ਸਾਰਾ ਪ੍ਰਬੰਧ ਵੀ ਹੈਗਾ, ਉਹ ਖੇਤੀ ਕਰਕੇ ਰਾਜੀ ਨਹੀਂ, ਕਿਉਂਕਿ ਖੇਤੀ ਘਾਟੇ ਵਾਲਾ ਧੰਦਾ ਬਣ ਗਿਆ। ਖੇਤੀ ਨਾਲ ਜੁੜੇ ਹੋਏ ਹੋ ਤੁਸੀਂ ਵੀ ਇਹ ਸੋਚੋਗੇ ਮੇਰਾ ਬੱਚਾ ਪੜ੍ਹ ਲਿਖ ਕੇ ਕਿਤੇ ਖੇਤੀ 'ਚ ਨਾ ਪੈ ਜੇ, ਯਾਨੀ ਖੇਤੀ ਨਾ ਇਹੀ ਜਿਹੀ ਹਾਲਤ ਬਣਾਤੀ ਇਹਨਾਂ ਨੇ। ਉਹਨਾਂ ਨੇ ਇੱਕ ਗੱਲ ਬਹੁਤ ਮਹੱਤਵਪੂਰਨ ਕਹੀ ਹੈ ਵੀ ਅਸੀਂ ਹਰੀਕੇ ਪੱਤਨ ਤੋਂ ਇੱਕ ਨਹਿਰ ਹੋਰ ਕੱਢ ਰਹੇ ਹਾਂ। ਹਰੀਕੇ ਪੱਤਨ ਤੋਂ ਇੱਕ ਨਹਿਰ ਹੋਰ ਕੱਢ ਕੇ ਜਿਹੜੀ ਉਹ ਪੰਜਾਬ ਦੇ ਪਾਣੀਆਂ ਦੀ ਬਸ ਨਹਿਰੀ ਪਾਣੀ ਤੇ ਖੇਤੀ ਨਿਰਭਰ ਕਰਨ ਦੀ ਜਿਹੜੀ ਗੱਲ ਕਰਦੀ ਹੈ, ਉਹ ਪੋਜ਼ੀਟਿਵ ਗੱਲ ਲੱਗੀ ਹੈ ਜੇ ਉਹ ਕਰਨਗੇ ਤਾਂ।
ਕਿਸਾਨ ਜਦੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਧਰਨੇ ਦੇ ਰਹੇ ਸੀ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਜੇ ਗੱਲਬਾਤ ਕਰਨੀ ਹੈ ਤਾਂ ਪੰਜਾਬ ਭਵਨ ਆਓ, ਮੇਰੇ ਘਰ ਆ ਜਾਓ, ਪਰ ਸੜਕਾਂ ਦੇ ਉੱਤੇ ਨਾ ਬੈਠੋ। ਤਾਂ ਅੱਜ ਕਿਸਾਨਾਂ ਦੀ ਸੀਐਮ ਭਗਵੰਤ ਮਾਨ ਦੇ ਨਾਲ ਬੈਠਕ ਹੋਈ ਹੈ, ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਈ ਹੈ, ਕਈ ਮੁੱਦਿਆਂ ਨੂੰ ਲੈ ਕੇ ਵਿਸਥਾਰ ਦੇ ਵਿੱਚ ਚਰਚਾ ਹੋਈ ਹੈ। ਸਾਡੇ ਨਾਲ Joginder Singh Ugrahan ਮੌਜੂਦ ਨੇ, ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਸੀਐਮ ਸਾਹਿਬ ਨੇ ਕਿਹਾ ਸੀ, ਕਹਿੰਦੇ ਧਰਨੇ ਮੁਜ਼ਾਹਰੇ ਨਾ ਦਿਆ ਕਰੋ, ਲੋਕਾਂ ਨੂੰ ਖੱਜਲ ਖੁਆਰ ਨਾ ਕਰਿਆ ਕਰੋ, ਕਹਿੰਦੇ ਜੇ ਮੀਟਿੰਗ ਕਰਨੀ ਹੈ ਮੇਰੇ ਕੋਲ ਆ ਕੇ ਕਰ ਲਿਆ ਕਰੋ। ਅੱਜ ਮੀਟਿੰਗ ਹੋਈ, ਕਿਵੇਂ ਹੋਈ?
ਕੀ ਧਰਨੇ ਮੁਜ਼ਾਹਰੇ ਚੱਲ ਨਹੀਂ ਕਰਦੇ, ਜਿਹੜੀਆਂ ਹੁਣ ਮੰਗਾਂ ਉਹਨਾਂ ਨੇ ਕਿਹਾ ਵੀ ਆਹ ਕਰ ਦਿਆਂਗੇ, ਇਹਨੂੰ ਦੇ ਦਿਆਂਗੇ, ਆਹ ਜਿਹੜੇ ਦਿੱਲੀ ਅੰਦੋਲਨ 'ਚ ਮਰੇ ਇਹਨਾਂ ਦੇ 135 ਪਰਿਵਾਰਾਂ ਨੂੰ 5-5 ਲੱਖ ਰਹਿੰਦਾ ਦੇ ਦਿਆਂਗੇ, ਕਮੇਟੀ ਬਣਾਤੀ। 270 ਪਰਿਵਾਰ ਨੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ ਉਹਨਾਂ ਨੂੰ ਨੌਕਰੀਆਂ ਦੇ ਦਾਂਗੇ। ਕੀ ਜੇ ਇਹ ਮੰਗ ਲਾਗੂ ਨਾ ਹੋਈ ਫਿਰ ਧਰਨੇ ਮੁਜ਼ਾਹਰੇ ਕਰਾਂਗੇ ਜੀ? ਕੀ ਖੇਤੀ ਨੀਤੀ ਨਾ ਬਣੀ ਕਰਜ਼ੇ ਮੁਜ਼ਾਹਰੇ ਕਰਾਂਗੇ? ਵਨ ਟਾਈਮ ਸੈਟਲਮੈਂਟ ਨਾ ਹੋਈ, ਅਵਾਰਾ ਪਸ਼ੂਆਂ ਦਾ ਹੱਲ ਨਾ ਹੋਇਆ, ਨਸ਼ਿਆਂ ਦਾ ਕੋਈ ਹੱਲ ਨਾ ਹੋਇਆ, ਜਿਹੜੀਆਂ ਵੀ ਛੋਟੀਆਂ ਛੋਟੀਆਂ ਮੰਗਾਂ ਨੇ ਜਿਹੜੀਆਂ ਨਹੀਂ ਜਿਹੜੀਆਂ ਉਹਨਾਂ ਨੇ ਪ੍ਰਵਾਨ ਕੀਤੀਆਂ ਨੇ, ਗੰਨੇ ਦੀ ਅਦਾਇਗੀ ਨਾ ਹੋਈ, ਜਿਹੜੀਆਂ ਮੰਗਾਂ ਪ੍ਰਵਾਨ ਕਰ ਲਈਆਂ ਜੇ ਉਹ ਇੰਪਲੀਮੈਂਟ ਨਾ ਹੋਈਆਂ ਫਿਰ ਤਾਂ ਧਰਨੇ ਮੁਜ਼ਾਹਰੇ ਤੋਂ ਬਗੈਰ ਕੋਈ ਹੱਲ ਨਹੀਂ।
ਹਾਲਾਂਕਿ ਪਹਿਲਾਂ ਵੀ ਤੁਹਾਡੀ ਬਹੁਤ ਸਾਰੇ ਮੁੱਖ ਮੰਤਰੀਆਂ ਨਾਲ ਬੈਠਕਾਂ ਹੋ ਚੁੱਕੀਆਂ ਹੋਣਗੀਆਂ, ਅੱਜ ਜਦੋਂ ਬੈਠਕ ਹੋਈ ਹੈ ਕੀ ਲੱਗਦਾ ਕੀ ਹੈ, ਕੁਝ ਅੰਤਰ ਹੈ ਜਾਂ ਫਿਰ ਤੁਹਾਨੂੰ ਜਿਵੇਂ ਲੋਕ ਕਹਿੰਦੇ ਨੇ ਕਿ ਜੀ ਜਿਵੇਂ ਬਾਕੀਆਂ ਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਨੇ, ਉਵੇਂ ਹੀ ਇਹਨਾਂ ਨੂੰ ਵੀ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ?
ਦੇਖੋ, ਮੈਨੂੰ ਲੱਗਦਾ ਵੀ ਹਰ ਮੀਟਿੰਗ ਦੇ ਵਿੱਚ ਐ ਬਹੁਤ ਕਾਹਲ ਹੁੰਦੀ ਹੈ ਵੀ ਛੇਤੀ ਮੁੱਖ ਮੰਤਰੀ ਸਾਹਿਬ ਨੇ ਜਾਣਾ, ਇਹਨਾਂ ਨੇ ਜਹਾਜ਼ ਚੜ੍ਹਨਾ, ਜੇ ਤਾਂ ਜਾਣਗੇ ਛੇਤੀ ਕਰੋ ਛੇਤੀ ਕਰੋ ਨਿਬੇੜਦੇ। ਜਦੋਂ ਛੇਤੀ ਦੇ ਵਿੱਚ ਫਿਰ ਹੁੰਦਾ ਹੋਇਆ ਜਾਂ ਕੁਛ ਹੀ ਹੁੰਦਾ ਵੀ ਉਹ ਹੱਥ 'ਚ ਤਾਂ ਕੁਛ ਨਹੀਂ ਫੜਾਇਆ ਹੁੰਦਾ, ਐਂ ਤਾਂ ਕੁਛ ਨਹੀਂ।
ਹਾਂ ਹੂੰ ਤੇ ਕਿੰਨਾ ਕੁ ਭਰੋਸਾ ਕਰੀਏ, ਉਹ ਤੁਹਾਨੂੰ ਪਤਾ ਵੀ ਅਸੀਂ ਹਾਂ ਹੂੰ ਸੁਣਦਿਆਂ ਨੂੰ ਸਾਨੂੰ ਬਹੁਤ ਸਾਲ ਹੋ ਗਏ। ਦੂਜੇ ਮੁੱਖ ਮੰਤਰੀ ਬਾਦਲ ਵੀ ਇਹ ਕਹਿੰਦਾ ਰਹਿੰਦਾ, ਪਰ ਅਮਰਿੰਦਰ ਵੀ ਇਹ ਕਹਿੰਦਾ ਹੁੰਦਾ, ਚੰਨੀ ਵੀ ਇਹ ਕਹਿੰਦਾ ਰਿਹਾ। ਇਹ ਹੁਣ ਚੌਥੇ ਮੁੱਖ ਮੰਤਰੀ ਨੇ, ਚਾਰ ਪੰਜ ਮੁੱਖ ਮੰਤਰੀ ਅਸੀਂ ਦੇਖ ਲਏ। ਅਤੇ ਉਹ ਗੱਲਾਂ ਤਾਂ ਅਸੀਂ ਕਹਿੰਦੇ ਵੀ ਸਰਕਾਰ ਤਾਂ ਚੰਗੀ ਉਹੀ ਹੈ ਵੀ ਜਿਹੜੀ ਤੁਸੀਂ ਕਹਿੰਦੇ ਹੋ, ਕਹੋ ਹੀ ਤੁਸੀਂ ਓਨਾ ਜਿੰਨਾ ਤੁਸੀਂ ਇੰਪਲੀਮੈਂਟ ਕਰ ਸਕਦੇ ਹੋ। ਪਰ ਇਹ ਦੇਖਾਂਗੇ ਇਹਦਾ ਮਤਲਬ।
ਇਹ ਹੋਰਾਂ ਨਾਲੋਂ ਕੀ ਲੱਗਦਾ ਵੱਧ ਕਹਿੰਦੇ ਨੇ ਔਰ ਹੁਣ ਤੱਕ ਆਪਣੀਆਂ ਗੱਲਾਂ ਦੇ ਉੱਤੇ ਖਰੇ ਉਤਰੇ ਵੀ ਕਿ ਨਹੀਂ ਉਤਰੇ? ਕਿਉਂਕਿ ਗੰਨੇ ਦੀ ਅਦਾਇਗੀ ਦੇ ਵਿੱਚ ਤਾਂ ਕਹਿੰਦੇ ਕਿ ਅਸੀਂ ਹੁਣ ਪੂਰੇ ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਅਸੀਂ ਕਹਿੰਦੇ ਪੈਸੇ ਦੇ ਰਹੇ ਹਾਂ।
ਦੇਖੋ, ਇੱਕ ਮੁੱਖ ਮੰਤਰੀ ਦਾ ਕਹਿਣਾ ਐਂ ਹੋਣਾ ਚਾਹੀਦਾ, ਐਂ ਹੋਣਾ ਚਾਹੀਦਾ। ਐਂ ਤਾਂ ਇੱਕ ਵਾਰ ਮੁੱਖ ਮੰਤਰੀ ਬਾਦਲ ਨੇ ਵੀ ਕਿਸਾਨਾਂ ਦੇ ਘਰੇ ਤਾਂ ਭਾਈ ਕੋਠੀਆਂ ਹੋਣੀਆਂ ਚਾਹੀਦੀਆਂ ਨੇ, ਕਿਸਾਨਾਂ ਕੋਲ ਤਾਂ ਕਾਰ ਹੋਣੀ ਚਾਹੀਦੀ ਹੈ, ਕਿਸਾਨਾਂ ਨੂੰ ਤਾਂ ਰੋਜ਼ ਮੀਟ ਦੀ ਰੋਟੀ ਖਾਣੀ ਚਾਹੀਦੀ ਹੈ, ਕਿਸਾਨਾਂ ਦੇ ਬੱਚਿਆਂ ਕੋਲੇ ਮੋਟਰਸਾਈਕਲ ਹੋਣੇ ਚਾਹੀਦੇ ਨੇ, ਕਿਸਾਨਾਂ ਦੇ ਕੋਲੇ ਤਾਂ ਵੀ ਵੱਡੇ ਵੱਡੇ ਇਹਨਾਂ ਕੋਲ ਕੋਈ ਸਵੀਮਿੰਗ ਪੂਲ ਹੋਣੇ ਚਾਹੀਦੇ ਨੇ ਘਰਾਂ ਦੇ ਵਿੱਚ। ਇਹ ਕਹਿਣਾ ਵੀ ਕਿਸਾਨਾਂ ਕੋਲੇ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ ਅਤੇ ਅਸੀਂ ਸਬਜ਼ ਬਾਗ ਦਿਖਾਉਣ ਦੀ ਗੱਲ ਕਰਦੇ ਹਾਂ, ਫਿਰ ਦੇਣੇ ਕਿਹਨੇ ਨੇ? ਦੇਣੇ ਸਰਕਾਰ ਨੇ। ਸਰਕਾਰ ਕੋਈ ਇਹੀ ਪਾਲਿਸੀ ਬਣਾਵੇ ਜਿਹੜਾ ਸਾਰਾ ਕੁਝ ਕਿਸਾਨਾਂ ਕੋਲ ਇਹੋ ਜਿਹਾ ਹੋ ਜਾਊਗਾ। ਹੁਣ ਇਹ ਕਹਿਣਾ ਵੀ ਹੋਣਾ ਚਾਹੀਦਾ, ਹੋਣਾ ਚਾਹੀਦਾ, ਇਹਦੇ ਨਾਲ ਤਾਂ ਨਹੀਂ ਢਿੱਡ ਭਰਦਾ।
ਉਗਰਾਹਾਂ ਸਾਹਿਬ, ਤੁਸੀਂ ਤਾਂ ਆਪ ਕਿਉਂਕਿ ਜਥੇਬੰਦੀ ਦੇ ਆਗੂ ਹੋ, ਤੁਹਾਡੀ ਵੱਡੀ ਜਥੇਬੰਦੀ ਹੈ, ਇਸ ਵੇਲੇ ਹਾਲਾਤ ਤੁਹਾਨੂੰ ਕੀ ਨਜ਼ਰ ਆ ਰਹੇ ਕਿਸਾਨਾਂ ਦੇ? ਕਿਉਂਕਿ ਬਹੁਤੇ ਕਿਸਾਨ ਤਾਂ ਇਹੀ ਕਹਿੰਦੇ ਨੇ ਕਿ ਹੁਣ ਕਿਸਾਨੀ ਲਾਹੇ ਦਾ ਧੰਦਾ ਨਹੀਂ ਬਚੀ ਹੈ, ਬਸ ਗੁਜ਼ਾਰੇ ਜੋਗਾ ਹੀ ਕਰ ਲੈਂਦੇ ਨੇ ਔਰ ਜਿਹੜੇ ਤੁਹਾਡੇ ਵਰਗੇ ਬਜ਼ੁਰਗ ਨੇ ਉਹੀ ਕਰ ਰਹੇ ਨੇ, ਆਉਣ ਵਾਲੀ ਪੀੜ੍ਹੀ ਤਾਂ ਸਾਰੀ ਵਿਦੇਸ਼ਾਂ ਨੂੰ ਭੱਜੀ ਜਾਂਦੀ।
ਦੇਖੋ, ਜੇ ਸੱਚਮੁੱਚ ਹੀ ਲਾਹੇ ਵਾਲਾ ਨਹੀਂ ਰਿਹਾ ਤਾਂ ਹੀ ਜਾਂਦੇ ਨੇ। ਕਿਸੇ ਕਿਸਾਨ ਕੋਲੇ ਪੈਲੀ ਵੀ ਹੈਗੀ ਆ, ਉਹਦੇ ਕੋਲੇ ਸਾਧਨ ਵੀ, ਟਰੈਕਟਰ ਦੇ ਸਾਧਨ ਹੈਗੇ ਨੇ, ਉਹਦੇ ਕੋਲੇ ਸਾਰਾ ਪ੍ਰਬੰਧ ਵੀ ਹੈਗਾ, ਉਹ ਖੇਤੀ ਕਰਕੇ ਰਾਜੀ ਨਹੀਂ, ਕਿਉਂਕਿ ਖੇਤੀ ਘਾਟੇ ਵਾਲਾ ਧੰਦਾ ਬਣ ਗਿਆ। ਉਹ ਬੱਚੇ ਜਿਨ੍ਹਾਂ ਦੇ ਬੱਚੇ ਉਹ ਜਿਹੜੇ ਸੈਟਲਮੈਂਟ ਜਿਹੜੇ ਆਪਦੇ ਪਰਿਵਾਰਾਂ 'ਚ ਸੈੱਟ ਨੇ, ਉਹ ਆਲਰੇਡੀ ਬੱਚਿਆਂ ਨੂੰ ਬਾਹਰ ਭੇਜ ਰਹੇ ਨੇ ਉਹ, ਕਿਉਂਕਿ ਉਹਨਾਂ ਦਾ ਖੇਤੀ 'ਚ ਗੁਜ਼ਾਰਾ ਨਹੀਂ। ਖੇਤੀ ਕਰਾ ਕੇ ਜੇ ਤੁਸੀਂ ਹੋ ਖੇਤੀ ਨਾਲ ਜੁੜੇ ਹੋਏ ਹੋ, ਤੁਸੀਂ ਵੀ ਇਹ ਸੋਚੋਗੇ ਮੇਰਾ ਬੱਚਾ ਪੜ੍ਹ ਲਿਖ ਕੇ ਕਿਤੇ ਖੇਤੀ 'ਚ ਨਾ ਪੈ ਜੇ। ਯਾਨੀ ਖੇਤੀ ਇਹਨਾਂ ਨੇ ਇਹੀ ਜਿਹੀ ਹਾਲਤ ਬਣਾਤੀ ਇਹਨਾਂ ਨੇ, ਯਾਨੀ ਇਹਨਾਂ ਨੇ ਇਹਦਾ ਇੱਕ ਹੈ ਵੀ ਕਾਰਪੋਰੇਟ ਦੀ ਇੱਕ ਪਾਲਿਸੀ ਜਦੋਂ ਇੰਪਲੀਮੈਂਟ ਹੁੰਦੀ ਹੈ ਨਾ ਸਮਾਜ 'ਤੇ, ਫਿਰ ਉਹ 'ਚੋਂ ਨਿਰਾਸ਼ਤਾ ਪੈਦਾ ਹੁੰਦੀ ਹੈ। ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਵੀ ਮੈਂ 1962 ਦੇ ਵਿੱਚ 10ਵੀਂ ਕੀਤੀ ਹੈ। ਉਦੋਂ ਸਾਰੇ ਸਰਕਾਰੀ ਸਕੂਲ ਹੁੰਦੇ, ਪ੍ਰਾਈਵੇਟ ਸਕੂਲ ਨਹੀਂ ਸੀ। ਅਤੇ ਪ੍ਰਾਈਵੇਟ ਜੇ ਬੱਚਾ ਕੋਈ 10ਵੀਂ ਕਰ ਜਾਂਦਾ ਨਾ, ਉਹਨੂੰ ਐਂ ਅੱਡ ਜੇ ਰਹਿੰਦਾ ਸਮਾਜ ਨਾਲੋਂ ਵੀ ਯਾਰ ਇਹ ਪ੍ਰਾਈਵੇਟ 10ਵੀਂ ਕੀਤੀ ਹੋਈ, ਕੀ ਇਹਦੀ ਅਹਿਮੀਅਤ। ਯਾਨੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਸੀ, ਪੜ੍ਹਾਈ ਹੈ ਹੀ ਨਹੀਂ ਸੀ। ਹੁਣ ਇਹਨਾਂ ਨੇ ਜਦੋਂ ਲਿਆਂਦੀ ਆ ਪਾਲਿਸੀ ਬਦਲਤੀ, ਨੀਤੀ ਬਦਲਤੀ, ਹੁਣ ਪ੍ਰਾਈਵੇਟ ਦੇ ਵਿੱਚ ਉਹਨਾਂ ਦੇ ਵਿੱਚ ਅਸੀਂ 8.98 ਸਾਡੀ ਫੀਸ ਹੁੰਦੀ, 2 ਕੁ ਰੁਪਈਏ ਸਾਡੇ ਕਿਤਾਬਾਂ ਦਾ ਖਰਚਾ, 2.5 ਰੁਪਈਆਂ 'ਚ ਅਸੀਂ ਕਲਾਸ ਪਾਸ ਕਰ ਜਾਂਦੇ ਹੁੰਦੇ, ਨਾ ਕੋਈ ਟਿਊਸ਼ਨ ਹੁੰਦੀ ਨਾ ਨਕਲ ਹੁੰਦੀ। ਹੁਣ ਵਿੱਦਿਆ ਕਿੰਨੀ ਮਹਿੰਗੀ ਹੋ ਗਈ। ਯਾਨੀ ਜਦੋਂ ਇਹ ਪਾਲਿਸੀ ਲਿਆਉਂਦੇ ਨੇ ਨਾ, ਕਿਸੇ ਨੂੰ ਖਤਮ ਕਰਨਾ ਹੁੰਦਾ ਕਿਸੇ ਅਦਾਰੇ ਨੂੰ, ਤਾਂ ਪ੍ਰਾਈਵੇਟ ਅਦਾਰਾ ਬਰਾਬਰ ਕਰਦੇ ਨੇ ਖੜ੍ਹਾ। ਪ੍ਰਾਈਵੇਟ ਅਦਾਰੇ ਦੇ ਵਿੱਚ ਫਿਰ ਲੁੱਟ ਹੁੰਦੀ ਆ ਪੂਰੀ। ਉੱਥੇ ਜਦੋਂ ਪਤਾ ਵੀ ਇਹ ਚੀਜ਼ ਦੀ ਬੰਦਾ ਸਰਦਾ ਨਹੀਂ ਇਹਨੂੰ, ਉਹ ਫਿਰ ਜਦੋਂ ਸਰਦਾ ਉਹਨੂੰ ਹਰ ਹਾਲਤ 'ਚ ਲੈਣੀ ਪੈਂਦੀ ਆ।
ਜੋਗਿੰਦਰ ਸ਼ਰਮਾ ਉਹਨਾਂ ਦੀ ਵੀ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਕਿ ਕਰਜ਼ਾ ਹੀ ਇੰਨਾ ਜ਼ਿਆਦਾ ਚੜ੍ਹ ਚੁੱਕਿਆ ਕਿਸਾਨੀ ਦੇ ਉੱਤੇ ਕਿ ਜੇ ਆਉਣ ਵਾਲੇ ਆਪਾਂ ਸਾਲਾਂ ਦੀ ਗੱਲ ਕਰੀਏ ਤਾਂ ਕਿਸਾਨੀ ਖਤਮ ਹੋ ਜੂ।
ਇਹ ਮਤਲਬ ਵੀ ਇੱਧਰ ਨੂੰ ਜਾ ਰਿਹਾ। ਦੇਖੋ, ਕਿਸਾਨਾਂ ਦਾ ਕਰਜ਼ਾ ਰਾਈਟ ਆਫ ਖਤਮ ਹੋ ਰਿਹਾ। ਕਿਸਾਨਾਂ ਦਾ ਕਰਜ਼ਾ ਰਾਈਟ ਆਫ ਕਰਨ ਦਾ ਫਿਰ ਕਿਸਾਨੀ ਜਿਉਂਦੀ ਹੋ ਜੂ। ਜੇ ਕਿਸਾਨੀ ਜਿਉਂਦੀ ਹੋ ਗਈ ਤਾਂ ਕਿਸਾਨਾਂ ਨੇ ਜ਼ਮੀਨਾਂ ਛੱਡਣੀਆਂ। ਅਸਲ ਸੂਈ ਜਾਂਦੀ ਕਿੱਧਰ ਹੈ ਇਹਨਾਂ ਦੀ ਸੂਈ? ਇਹਨਾਂ ਦੀ ਨੀਤ ਇਹ ਬਣੀ ਆ ਵੀ ਜਿਹੜੀ ਇਹ ਜ਼ਮੀਨ ਹੈ, ਉਪਜਾਊ ਜ਼ਮੀਨ, ਇਹ ਕਿਸਾਨਾਂ ਤੋਂ ਹੱਥ ਖੜੇ ਕਰਕੇ ਛਾਲ ਮਾਰ ਕੇ ਬਾਹਰ ਨਿਕਲੇ ਆਉਣੇ। ਅਸੀਂ ਹੁਣ ਤੰਗ ਆ, ਸਾਨੂੰ ਪੈਸੇ ਦੀ ਲੋੜ ਹੈ, ਆਪਦੀ ਲੋੜ ਪੂਰੀ ਕਰਨ ਵਾਸਤੇ ਅਸੀਂ ਜ਼ਮੀਨ ਵੇਚਾਂਗੇ, ਇਹੀ ਚਾਹੁੰਦੇ ਨੇ ਇਹ।
ਪੰਜਾਬ ਦੇ ਉੱਤੇ ਤੁਹਾਨੂੰ ਲੱਗਦਾ ਹੈ ਕੋਈ ਹੋਰ ਆ ਕੇ ਕਬਜ਼ਾ ਕਰਨਾ ਚਾਹੁੰਦਾ ਹੈ? ਪੰਜਾਬ ਚੋਂ ਪੰਜਾਬੀਆਂ ਨੂੰ ਬਾਹਰ ਕੱਢ ਕੇ ਇੱਥੇ ਆ ਕੇ ਕੋਈ ਹੋਰ ਵਸਣਾ ਚਾਹੁੰਦਾ?
ਹੋਰ ਕੌਣ? ਕਾਰਪੋਰੇਟ, ਸਰਮਾਏਦਾਰ, ਪੂੰਜੀਪਤੀ। ਉਹ ਚਾਹੁੰਦੇ ਨੇ। ਉਹ ਪੰਜਾਬ ਤੇ ਇਕੱਲੇ ਤੇ ਕਬਜ਼ਾ ਨਹੀਂ ਕਰਨਾ ਚਾਹੁੰਦੇ। ਉਹ ਜਿੰਨੀਆਂ ਮਨੁੱਖ ਨੂੰ ਲੋੜੀਂਦੀਆਂ ਚੀਜ਼ਾਂ ਨੇ, ਹੁਣ ਆਪਾਂ ਹਰ ਇੱਕ ਬੱਚਾ ਬੰਦਾ ਇਹ ਹੈ, ਵਿੱਦਿਆ ਬੱਚਿਆਂ ਵਾਸਤੇ ਜ਼ਰੂਰੀ ਹੈ, ਸਿਹਤ ਸੇਵਾਵਾਂ ਬੱਚਿਆਂ ਵਾਸਤੇ ਜ਼ਰੂਰੀ ਨੇ, ਵਾਤਾਵਰਨ ਬੱਚਿਆਂ ਵਾਸਤੇ ਜ਼ਰੂਰੀ ਹੈ, ਪਾਣੀ ਹਵਾ ਬੱਚਿਆਂ ਵਾਸਤੇ ਜ਼ਰੂਰੀ ਹੈ, ਫਿਰ ਖਾਣ ਪੀਣ ਦੀਆਂ ਵਸਤਾਂ ਬਹੁਤ ਜ਼ਰੂਰੀ ਨੇ। ਇਹ ਸਾਰੀਆਂ ਤੇ ਕਬਜ਼ਾ ਕਰਨ ਵਾਸਤੇ ਜਿੱਥੋਂ ਇਹ ਪੈਦਾ ਹੁੰਦੀਆਂ ਨੇ, ਫਿਰ ਉਹਨਾਂ 'ਚ ਸਾਧਨਾਂ ਤੇ ਵੀ ਕਬਜ਼ਾ ਕਰਨਾ, ਉਹ ਜ਼ਮੀਨਾਂ ਨੇ। ਜ਼ਮੀਨਾਂ ਤੇ ਫਿਰ ਐਂ ਹੋ ਜੇ ਖੇਤੀ ਪਾਲਿਸੀ ਬਣਾਉਣਗੇ, ਖੇਤੀ ਨੂੰ ਮੁਨਾਫੇ ਵਾਲਾ ਬਣਾਉਣਗੇ, ਫਿਰ ਜ਼ਮੀਨਾਂ ਕਿਹਨੇ ਵੇਚਣੀਆਂ ਨੇ? ਜ਼ਮੀਨਾਂ ਘਾਟੇ ਵਾਲੀਆਂ ਬਣਾ ਕੇ, ਕਿਸਾਨਾਂ ਤੇ ਕਰਜ਼ਾ ਲਿਆ ਕੇ, ਉਹਨਾਂ ਦੇ ਕਾਨੂੰਨ ਬਣਾ ਕੇ ਇਹ ਨੀਤੀ ਲੈ ਕੇ ਆਉਣਾ ਵੀ ਸੋਤੋਂ ਨਹੀਂ ਖੇਤੀ ਹੁੰਦੀ, ਤੁਸੀਂ ਨਹੀਂ ਖੇਤੀ ਕਰਨਾ ਜਾਣਦੇ।
ਕੋਈ ਪ੍ਰਵਾਸ ਤਾਂ ਹੋ ਰਿਹਾ ਜੀ, ਨਸ਼ੇ ਨਾਲ ਤਾਂ ਨੌਜਵਾਨੀ ਮਰ ਰਹੀ ਹੈ, ਮਾਂ ਬੋਲੀ ਸਾਡੀ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਸਾਰੀਆਂ ਸੱਭਿਆਚਾਰ, ਸਮਾਜਿਕ ਜੀਵਨ, ਪੋਲੀਟੀਕਲ ਜੀਵਨ, ਸਮਾਜਿਕ ਸੰਕਟ, ਆਰਥਿਕ ਸੰਕਟ ਤੇ ਸਿਆਸੀ ਸੰਕਟ ਸਾਰੇ ਇਕੱਠੇ ਆਉਂਦੇ ਹੁੰਦੇ ਆ। ਇਹ ਇਸ ਵੇਲੇ ਸਮਾਜਿਕ ਸੰਕਟ ਵੀ ਹੈ, ਆਰਥਿਕ ਸੰਕਟ ਵੀ ਹੈ ਤੇ ਸਿਆਸੀ ਸੰਕਟ ਵੀ ਹੈ।
ਨਸ਼ੇ ਦੇ ਉੱਤੇ ਕੀ ਗੱਲਬਾਤ ਹੋਈ? ਵੈਸੇ ਹਾਲਾਂਕਿ ਆਫ the track ਇਹ ਗੱਲ ਸੀਗੀ ਅੰਦਰ, ਤਾਂ ਨਸ਼ੇ ਦੇ ਉੱਤੇ ਵੀ ਚਰਚਾ ਹੋਈ?
ਨਸ਼ਿਆਂ ਤੇ ਬਹੁਤ ਜ਼ੋਰ ਨਾਲ ਚਰਚਾ ਹੋਈ ਹੈ ਤੇ ਬਹੁਤ ਜ਼ੋਰ ਨਾਲ ਰੱਖਿਆ, ਮੈਂ ਰੱਖੀ ਉਹ ਗੱਲ। ਇਸ ਕਰਕੇ ਉਹਨਾਂ ਨੇ ਕਿਹਾ ਵੀ ਅਸੀਂ ਐਂ ਕਰ ਰਹੇ ਹਾਂ ਜੀ, ਅਸੀਂ ਐਂ ਕਰਦੇ ਹਾਂ ਜੀ, ਅਸੀਂ ਉਹਨਾਂ ਨੂੰ ਕਰਾਂਗੇ, ਹਦਾਇਤਾਂ ਕਰਾਂਗੇ, ਅਸੀਂ ਵੱਡੀਆਂ ਮੱਛੀਆਂ ਫੜਨ ਜਾ ਰਹੇ ਹਾਂ, ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ। ਦੇਖੋ, ਕੋਸ਼ਿਸ਼ਾਂ ਪਹਿਲਾਂ ਇਹ ਹੈ ਵੀ ਪ੍ਰਸ਼ਾਸਨ ਹਰਕਤ 'ਚ ਤਾਂ ਆਇਆ, ਇਹਦੇ 'ਚ ਨਹੀਂ, ਇਹ ਨਹੀਂ ਕਿਹਾ ਜਾ ਸਕਦਾ ਵੀ ਪ੍ਰਸ਼ਾਸਨ ਹਰਕਤ 'ਚ ਨਹੀਂ ਆਇਆ। ਹਰਕਤ 'ਚ ਆਇਆ, ਕੁਛ ਨਾ ਕੁਛ ਥੋੜ੍ਹਾ ਬਹੁਤਾ ਫਰਕ ਵੀ ਪਿਆ, ਕਿਉਂਕਿ ਇੱਧਰ ਮੂਵਮੈਂਟ ਵੀ ਚੱਲੀ ਹੈ, ਲੋਕਾਂ ਨੇ ਮੁਜ਼ਾਹਰੇ ਵੀ ਕੀਤੇ ਨੇ, ਲੋਕ ਆਪ ਮੁਹਾਰੇ ਬਹੁਤ ਚੱਲੇ ਨੇ, ਤੁਹਾਨੂੰ ਪਤਾ ਹੈ। ਤੇ ਇਸ ਕਰਕੇ ਇਹ ਸਹਿਯੋਗ ਇੱਧਰ ਨੂੰ ਤੁਰਨ ਵਾਸਤੇ ਸਰਕਾਰ ਨੇ ਗੱਲ ਰੱਖੀ ਹੈ ਤੇ ਸਰਕਾਰ ਨੇ ਵਿਸ਼ਵਾਸ ਦਾ ਵੀ ਅਸੀਂ ਇਹਦੇ ਕੋਸ਼ਿਸ਼ ਕਰਾਂਗੇ।
ਅਵਾਰਾ ਪਸ਼ੂਆਂ ਨੂੰ ਲੈ ਕੇ ਕੀ ਚਰਚਾ ਹੋਈ? ਕਿਉਂਕਿ ਸੂਰਾਂ ਨਾਲ ਬੜੀ ਫਸਲਾਂ ਖਰਾਬ ਹੋ ਰਹੀਆਂ ਨੇ।
ਜੰਗਲਾਤ ਮਹਿਕਮਾ ਆਹ ਬੀੜ ਨੇ, ਬੀੜਾਂ 'ਚ ਸਾਂਭਣ ਦਾ ਪ੍ਰਬੰਧ ਕਰਾਵਾਂਗੇ ਅਸੀਂ, ਤੇ ਜਿਹੜੇ ਆਹ ਅਵਾਰਾ ਸੂਰ ਨੇ ਉਹਨਾਂ ਵਾਸਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ 12 ਬੋਰ ਬੰਦੂਕ ਰੱਖਣ ਦੀ ਲਾਇਸੈਂਸ ਲੈਣ ਦੀ ਆਗਿਆ ਦੇ ਦਿੱਤੀ, ਸ਼ਿਕਾਰ ਕਰਨ ਦੀ ਆਗਿਆ ਵੀ ਦਿੱਤੀ ਹੈ। ਇਹੋ ਜਿਹੀਆਂ ਗੱਲਾਂ ਹੋਈਆਂ ਨੇ। ਦੇਖੋ, ਇੰਪਲੀਮੈਂਟ ਹੋਏ ਤੋਂ ਬਾਅਦ ਪਤਾ ਲੱਗੂਗਾ।
ਪਾਣੀ ਨੂੰ ਲੈ ਕੇ ਵੀ ਚਿੰਤਾ ਪ੍ਰਗਟਾਈ ਹੈ ਜੀ, ਕਿਉਂਕਿ ਪਾਣੀ ਡੂੰਘੇ ਹੋ
ਲੈ ਕੇ ਉਹਨਾਂ ਨੇ ਇੱਕ ਗੱਲ ਬਹੁਤ ਮਹੱਤਵਪੂਰਨ ਕਹੀ ਹੈ ਵੀ ਅਸੀਂ ਹਰੀਕੇ ਪੱਤਨ ਤੋਂ ਇੱਕ ਨਹਿਰ ਹੋਰ ਕੱਢ ਰਹੇ ਹਾਂ। ਹਰੀਕੇ ਪੱਤਨ ਤੋਂ ਇੱਕ ਨਹਿਰ ਹੋਰ ਕੱਢ ਕੇ ਜਿਹੜੀ ਉਹ ਪੰਜਾਬ ਦੇ ਪਾਣੀਆਂ ਦੀ ਬਚਤ, ਨਹਿਰੀ ਪਾਣੀ ਤੇ ਖੇਤੀ ਨਿਰਭਰ ਕਰਨ ਦੀ ਜਿਹੜੀ ਗੱਲ ਕਰਨੀ ਹੈ, ਉਹ ਪੋਜ਼ੀਟਿਵ ਗੱਲ ਲੱਗੀ ਹੈ। ਜੇ ਉਹ ਕਰਨਗੇ ਤਾਂ ਪਤਾ ਲੱਗੂ।
ਖੇਤੀਬਾੜੀ ਮੰਤਰੀ ਨਾਲ ਕੀ ਚਰਚਾ ਹੁੰਦੀ ਹੈ? ਔਰ ਖੇਤੀਬਾੜੀ ਮੰਤਰੀ ਕਿਉਂਕਿ ਆਪ ਕਹਿੰਦੇ ਕਿ ਉਹ ਕਿਸਾਨੀ ਪਰਿਵਾਰ ਨਾਲ ਜੁੜੇ ਹੋਏ ਨੇ, ਕੁਝ ਫਰਕ ਮਹਿਸੂਸ ਹੋਇਆ ਤੁਹਾਨੂੰ ਖੁੱਡੀਆਂ ਸਾਹਿਬ ਉਹਨਾਂ ਨੂੰ ਮਿਲ ਕੇ?
ਖੇਤੀਬਾੜੀ ਮੰਤਰੀ, ਦੇਖੋ, ਕਿਸੇ ਦਾ ਖੇਤੀਬਾੜੀ ਮੰਤਰੀ ਹੋਣਾ, ਕਿਸਾਨੀ ਪਰਿਵਾਰ ਨਾਲ ਜੁੜੇ ਹੋਣਾ ਤੇ ਉਹਦੇ ਹਿੱਤ ਆਪਦੇ ਹੋਣੇ, ਇਹ ਇੱਕ ਅੱਡ ਗੱਲ ਹੈ। ਉਹ ਚਾਹੁੰਦੇ ਨੇ ਖੇਤੀਬਾੜੀ ਮੰਤਰੀ ਖੇਤੀ ਦੀਆਂ ਸਮੱਸਿਆ ਦੂਰ ਹੋਣ, ਕਿਉਂਕਿ ਕਿਸਾਨੀ ਪਰਿਵਾਰ ਚੋਂ ਖੁੱਡੀਆਂ ਸਾਹਿਬ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਪਰ ਅਸਲ 'ਚ ਕੀ ਹੈ, ਇਹ ਸੰਕਟ, ਸਿਸਟਮ, ਪ੍ਰਬੰਧ, ਉਹਦੇ ਵਿੱਚੋਂ ਕੀ ਕਰ ਸਕਦੇ ਆ, ਕੀ ਨਹੀਂ ਕਰ ਸਕਦੇ ਆ, ਕਈਆਂ ਗੱਲਾਂ ਹੋ ਜਾਣਗੀਆਂ, ਪੂਰੀਆਂ ਹੋਣਗੀਆਂ ਕਿ ਨਹੀਂ ਹੋਣਗੀਆਂ, ਕਿਹੜੀ ਕਿਹੜੀ ਗੱਲ ਕਿੱਥੋਂ ਪੂਰੀ ਹੁੰਦੀ ਹੈ, ਇਹ ਤਾਂ ਹੁਣ ਬਿਊਰੋਕ੍ਰੇਸੀ ਨੇ ਦੱਸਣਾ ਨਾ। ਇਸ ਕਰਕੇ ਉਹ ਗੱਲ ਮੈਨੂੰ ਲੱਗਦਾ
ਫਸਲ ਦੇ ਬਦਲਾਅ ਨੂੰ ਲੈ ਕੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਸੈਂਟਰ ਨਾਲ, ਜੇ ਧਰਨੇ ਮੁਜ਼ਾਹਰੇ ਵੀ ਦੇਣੇ ਪਏ ਤਾਂ ਨਾਲ ਤੁਹਾਡੇ ਖੜੇ ਹੋ ਕੇ ਅਸੀਂ ਕਹਿੰਦੇ ਡਟਾਂਗੇ।
ਦੇਖੋ, ਇਹ ਤਾਂ ਹਰੇਕ ਸਰਕਾਰ ਹੀ ਕਹਿੰਦੀ ਹੁੰਦੀ ਹੈ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਵੀ ਜੇ ਕੇਂਦਰ 'ਚ ਜਾ ਕੇ ਲੜਨਾ ਤਾਂ ਅਮਰਿੰਦਰ ਵੀ ਕਹਿੰਦਾ ਹੁੰਦਾ ਵੀ ਮੈਂ ਤੁਹਾਡੇ ਨਾਲ ਚੱਲੂੰਗਾ। ਕਦੇ ਵੀ ਕਿਸੇ ਰਾਜਨੀਤਿਕ ਪਾਰਟੀ ਨਾਲ ਲੜ ਕੇ ਲੜਾਈ ਹੁੰਦੀ ਨਹੀਂ ਹੁੰਦੀ। ਅਸੀਂ ਇਹਨਾਂ ਨੂੰ ਮੰਚ ਤੋਂ ਪਾਸੇ ਰੱਖਦੇ ਹਾਂ, ਕਿਉਂਕਿ ਦੂਜੀ ਸਰਕਾਰ, ਸਾਹਮਣੇ ਵਾਲੀ ਸਰਕਾਰ ਇਹ ਨਾ ਕਹਿੰਦੇ ਵੀ ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਚੱਕੇ ਹੋਏ ਨੇ। ਅਸੀਂ ਆਪਣੇ ਤੌਰ ਤੇ ਲੜਦੇ ਹਾਂ, ਆਪਦੇ ਤਰੀਕੇ ਨਾਲ ਲੜਦੇ ਹਾਂ, ਸਾਨੂੰ ਆਪਦਾ ਢੰਗ ਹੈ, ਉਹ ਸਾਰਾ ਕੁਝ ਸਾਨੂੰ ਕਰਨਾ ਆਉਂਦਾ, ਅਸੀਂ ਕਰ ਲਾਂਗੇ।
ਮੇਰਾ ਇੱਕ ਅਖੀਰਲਾ ਸਵਾਲ ਹੈ, ਕਿਉਂਕਿ ਤੁਸੀਂ ਅੱਜ ਐਸਕੇਐਮ ਦੇ ਤੌਰ ਦੇ ਉੱਤੇ ਇੱਥੇ ਆਏ ਹੋ, ਪਰ ਇਹਦੇ ਵਿੱਚ ਵੀ ਜਿਹੜੀ ਧੜੇਬਾਜ਼ੀਆਂ ਹੋ ਰਹੀਆਂ, ਕੀ ਲੱਗਦਾ ਕਿ ਆਪਸ ਦੇ ਵਿੱਚ ਇਹ ਪਾੜ ਪਾਉਣ ਦੀਆਂ ਕੋਸ਼ਿਸ਼ਾਂ, ਸਾਜ਼ਿਸ਼ਾਂ ਕਿਹਦੀਆਂ ਨੇ?
ਦੇਖੋ, ਧੜੇਬਾਜ਼ੀ ਸਾਡੀਆਂ ਜਥੇਬੰਦੀਆਂ ਅੱਡ ਨੇ, ਧੜੇਬਾਜ਼ੀ ਦਾ ਕੋਈ ਮਤਲਬ ਨਹੀਂ। ਅਸੀਂ ਅੱਡ ਅੱਡ ਜਥੇਬੰਦੀਆਂ ਦੇ ਬੰਦੇ ਹਾਂ, ਇਕੱਠੇ ਵੀ ਹੋ ਜਾਂਦੇ ਹਾਂ, ਅੱਡ ਵੀ ਹੋ ਜਾਂਦੇ ਹਾਂ। ਜੇ ਐਂ ਲੱਗਦਾ ਵੀ ਅਸੀਂ ਇਕੱਠੇ ਹੋ ਕੇ ਗੱਲ ਕਰਨੀ ਹੈ, ਇਕੱਠੇ ਵੀ ਕਰ ਲੈਂਦੇ ਹਾਂ। ਅਸੀਂ ਇਕੱਲੇ ਇਕੱਲੇ ਵੀ ਕਰਦੇ, ਅਸੀਂ ਸਾਡੀ ਜਥੇਬੰਦੀ ਇਕੱਲੇ ਹੀ ਅੰਦੋਲਨ ਕਰਦੀ ਹੈ। ਹੁਣ ਵੀ ਅਸੀਂ ਅੰਦੋਲਨ ਇਕੱਲੇ ਕੀਤਾ, ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ। ਇਸ ਕਰਕੇ ਜਦੋਂ ਇਹ ਲੋੜ ਬਣ ਗਈ ਵੀ ਇਹ ਸਾਂਝੇ ਮੁੱਦੇ ਬਿਨਾਂ ਇਕੱਠੇ ਹੋਏ ਨਾਲ ਲੜਦੇ, ਉਦੋਂ ਇਕੱਠੇ ਵੀ ਹੋ ਜਾਂਦੇ ਹਾਂ। ਜਦੋਂ ਐਂ ਹੁੰਦਾ ਵੀ ਉਹ ਮੁੱਦਾ ਖਤਮ ਹੋ ਗਿਆ ਦੂਜਿਆਂ ਤੇ, ਫਿਰ ਅੱਡ ਅੱਡ ਵੀ ਹੋ ਜਾਂਦੇ ਕੋਈ ਗੱਲ।
ਤੁਸੀਂ ਜ਼ਿਕਰ ਇਹ ਵੀ ਕੀਤਾ ਕਿ ਸੈਂਟਰ ਦੀਆਂ ਪੂਰੀ ਕੋਸ਼ਿਸ਼ਾਂ ਰਹਿੰਦੀਆਂ ਨੇ ਕਿ ਇਸ 'ਚ ਪਾੜ।
ਇਹ ਤਾਂ ਬਹੁਤ ਜ਼ਰੂਰੀ ਕੋਸ਼ਿਸ਼ ਹੈ ਵੀ ਐਡੀ ਵੱਡੀ ਇੱਕ ਜਥੇਬੰਦੀਆਂ ਦੀ ਧਿਰ ਬਣ ਗਈ, ਬਹੁਤ ਵੱਡਾ ਜੁਗਾੜ ਬਣ ਗਿਆ, ਇੱਕ ਤਾਕਤ ਬਣ ਗਈ ਜਿਹੜੀ ਕੇਂਦਰ ਨੇ ਜਿਹੜੀ ਮੋਦੀ ਹਕੂਮਤ ਕਿਸੇ ਤੋਂ ਨਹੀਂ ਝੁਕਦੀ, ਉਹ ਝੁਕਾ ਲਈ। ਫਿਰ ਉਹਨਾਂ ਦੀ ਦਿਲਚਸਪੀ ਤਾਂ ਬਣਦੀ ਹੈ ਵੀ ਇਹਨੂੰ ਪਾੜੋ, ਕਿਵੇਂ ਪਾੜਨਾ। ਉਹਦੇ ਵਿੱਚ ਉਹਨਾਂ ਨੇ ਸੰਨ ਵੀ ਲਾਏ ਨੇ, ਉਹਦਾ ਸੰਕੇਤ ਤਾਂ ਤੁਹਾਨੂੰ ਪਤਾ ਹੀ ਲੱਗ ਰਿਹਾ, ਕੋਈ ਰਾਜਨੀਤਿਕ ਬਣ ਗਿਆ, ਕੋਈ ਗੈਰ ਰਾਜਨੀਤਿਕ ਬਣ ਗਿਆ।
ਬਹੁਤ ਬਹੁਤ ਧੰਨਵਾਦ ਉਗਰਾਹਾਂ ਸਾਹਿਬ ਦਾ। Joginder Singh Ugrahan ਖਾਸ ਤੌਰ ਦੇ ਉੱਤੇ CM Mann ਦੇ ਨਾਲ ਜਿਹੜੀ ਮੀਟਿੰਗ ਕਰਕੇ ਆਏ ਨੇ, ਉਸ ਦੇ ਵਿੱਚ ਉਹਨਾਂ ਨੇ ਆਪਣੀ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ, ਕਿਸ ਤਰੀਕੇ ਦੇ ਨਾਲ ਇਸ ਵੇਲੇ ਕਿਸਾਨੀ ਸੰਕਟ ਦੇ ਵਿੱਚ ਜਾ ਰਹੀ ਹੈ, ਸੰਕਟ ਦੇ ਵਿੱਚ ਚਲਦਿਆਂ ਹੋਇਆਂ ਕੀ ਲੋੜ ਹੈ ਕਿਸਾਨੀ ਨੂੰ ਉਸ ਦੇ ਵਿੱਚੋਂ ਬਾਹਰ ਕੱਢਣ ਦੀ, ਤਾਂ ਉਹ ਗੱਲਾਂ ਅੱਜ ਸੀਐਮ ਭਗਵੰਤ ਮਾਨ ਦੇ ਨਾਲ ਹੋਈਆਂ ਨੇ। ਦੇਖਣਾ ਹੋਊਗਾ ਕਿ ਹੁਣ ਜੋ ਦਾਅਵੇ ਵਾਅਦੇ ਕੀਤੇ ਗਏ ਨੇ ਉਹਨਾਂ ਨੂੰ ਕਿੰਨੀ ਛੇਤੀ ਸਿਰੇ ਚੜਾਇਆ ਜਾਂਦਾ ਹੈ ਔਰ ਕਿੰਨੀ ਛੇਤੀ ਉਹਦੇ ਉੱਤੇ ਬੂਰ ਪੈਂਦਾ ਹੋਇਆ ਨਜ਼ਰ ਆਉਂਦਾ। ਕੈਮਰਾ ਪਰਸਨ ਜਸ਼ਨ ਨਾਲ Gagandeep Singh, pro Punjab TV.